ਹੈ ਕਿ ਦੁਨੀਆ ਸਾਰੀ ਚੰਗੀ ਹੈ, ਮੈਂ ਹੀ ਸਭ ਤੋਂ ਬੁਰਾ ਹਾਂ। ਆਪਣੀ ਮੈਂ ਖੁਦੀ ਨੂੰ ਮਾਰ ਮੁਕਾਉਂਦਾ ਹੈ, ਉਹੀ ਉਸ ਪਰਮਾਤਮਾ ਦਾ, ਸੱਚੇ ਪੀਰੋ ਮੁਰਸ਼ਿਦ ਕਾਮਿਲ ਦਾ ਸੱਚਾ ਮੁਰੀਦ ਹੁੰਦਾ ਹੈ। ਔਰ ਗੁਰੂ ਕਦੇ ਵੀ ਕਿਸੇ ਨੂੰ ਕੋਈ ਬਦਦੁਆ ਨਹੀਂ ਦਿੰਦੇ, ਸ਼ਰਾਪ ਜਾਂ ਬਦਦੁਆ, ਕਿਉਂਕਿ ਉਹ ਪਰਮਾਤਮਾ ਦੀ ਰਜ਼ਾ ਵਿੱਚ ਰਹਿੰਦੇ ਹਨ ਔਰ ਉਹ ਜਾਣਦੇ ਹਨ ਅਗਰ ਇਨਸਾਨ ਕੋਈ ਗਲਤ ਕਰਮ ਕਰਦਾ ਹੈ ਤਾਂ ਵਾਹਿਗੁਰੂ ਵੀ ਦੇਖਦਾ ਹੈ, ਪਰਮਾਤਮਾ ਵੀ ਦੇਖਦਾ ਹੈ। ਉਹ ਉਸ ਤੋਂ ਵੱਡੇ ਬਣ ਕੇ ਕਿਸੇ ਨੂੰ ਨੀਵਾਂ ਨਹੀਂ ਝੁਕਾਉਂਦੇ। ਪਰਮਾਤਮਾ ਜਾਣੇ, ਉਸ ਦਾ ਕੰਮ ਜਾਣੇ, ਪਰ ਕਿਸੇ ਤੇ ਦੁੱਖਾਂ ਦੀ ਮਾਰ ਪੈਂਦੀ ਹੈ, ਉਸ ਦੇ ਲਈ ਜ਼ਰੂਰ ਪਰਮਾਤਮਾ ਅੱਗੇ ਦੁਆ ਕਰਦੇ ਹਨ, ਪ੍ਰਾਰਥਨਾ ਕਰਦੇ ਹਨ ਕਿ ਹੇ ਮਾਲਕਾ, ਇਹ ਤੇਰਾ ਇਨਸਾਨ ਹੈ, ਕੀ ਹੋਇਆ, ਇਸ ਤੋਂ ਗਲਤੀਆਂ ਹੋਈਆਂ, ਗੁਨਾਹ ਹੋਏ ਹਨ, ਪਰ ਤੂੰ ਦਇਆ ਮਿਹਰ ਰਹਿਮਤ ਦਾ ਸਮੁੰਦਰ ਹੈ। ਅਗਰ ਤੂੰ ਨਹੀਂ ਬਖਸ਼ੇਗਾ ਫਿਰ ਕੌਣ ਬਖਸ਼ੇਗਾ? ਇਸ ਲਈ ਸੰਤ ਪੀਰ ਫਕੀਰ ਸਭ ਦੇ ਲਈ ਦੁਆਵਾਂ ਤਾਂ ਕਰਦੇ ਹਨ, ਅਸ਼ੀਰਵਾਦ ਦਿੰਦੇ ਹਨ, ਕਦੇ ਕਿਸੇ ਦੇ ਲਈ ਬੁਰਾ ਨਹੀਂ ਸੋਚਦੇ। ਸੰਤ ਜਹਾਂ ਵੀ ਹੋਤ ਹੈਂ ਸਭ ਕੀ ਮਾਂਗਤ ਖੈਰ, ਸਭੋਂ ਸੇ ਹਮਾਰੀ ਦੋਸਤੀ ਨਹੀਂ ਕਿਸੇ ਸੇ ਬੈਰ। ਸੰਤ ਕਿਤੇ ਵੀ ਹੁੰਦੇ ਹਨ, ਹਰ ਕਿਸੇ ਦੇ ਲਈ ਪਰਮਾਤਮਾ ਅੱਗੇ ਅਰਦਾਸ ਕਰਦੇ ਹਨ। ਸਭ ਨਾਲ ਦੋਸਤੀ ਕਿਉਂ? ਜੋ ਮਾਲਕ ਨਾਲ ਪਿਆਰ ਕਰਦਾ ਹੈ, ਵਾਹਿਗੁਰੂ ਪਰਮਾਤਮਾ ਨਾਲ ਪਿਆਰ ਕਰਦਾ ਹੈ, ਉਸ ਦੀ ਔਲਾਦ ਨਾਲ ਨਫ਼ਰਤ ਕਦੇ ਨਹੀਂ ਕਰ ਸਕਦਾ। ਇਸ ਲਈ ਉਹਨਾਂ ਦਾ ਹਰ ਕੋਈ ਦੋਸਤ ਹੁੰਦਾ ਹੈ, ਮਿੱਤਰ ਹੁੰਦਾ ਹੈ, ਔਰ ਉਸ ਪਰਮਾਤਮਾ ਅੱਗੇ ਉਹ ਅਰਦਾਸ ਕਰਦੇ ਹਨ, ਪ੍ਰਾਰਥਨਾ ਕਰਦੇ ਹਨ ਕਿ ਹੇ ਮਾਲਕਾ, ਸਭ ਦਾ ਭਲਾ ਕਰ। ਔਰ ਗੁਰੂ ਸੰਤ ਪੀਰ ਫਕੀਰ ਕਦੇ ਮੰਗਿਆ ਨਹੀਂ ਕਰਦੇ, ਬਲਕਿ ਕਿਰਤ ਕਮਾਈ ਹੱਕ ਹਲਾਲ ਦੀ, ਕੜਾ ਪਰਿਸ਼ਰਮ, ਹਾਰਡ ਵਰਕ, ਮਿਹਨਤ ਦੀ ਕਰਕੇ ਖਾਂਦੇ ਹਨ। ਕਦੇ ਕਿਸੇ ਦੇ ਅੱਗੇ ਹੱਥ ਨਹੀਂ ਅੱਡਦੇ, ਕਿਉਂਕਿ ਰੂਹਾਨੀਅਤ ਵਿੱਚ ਐਦਾਂ ਕਰਨਾ ਗੁਨਾਹ ਹੈ। ਕਬੀਰ ਜੀ ਨੇ ਲਿਖਿਆ ਹੈ, ਮਾਂਗਨ ਮਰਨ ਸਮਾਨ ਹੈ, ਮਤ ਕੋਈ ਮਾਂਗੋ ਭੀਖ, ਮਾਂਗਨ ਸੇ ਮਰਨਾ ਭਲਾ, ਯਹ ਸਤਿਗੁਰ ਕੀ ਰੀਤ।
ਕਿ ਮੰਗਣਾ ਮਰਨ ਦੇ ਸਮਾਨ ਹੈ, ਕਦੇ ਵੀ ਕੋਈ ਭੀਖ ਨਾ ਮੰਗੋ। ਇਹ ਹੱਥ ਪਰਮਾਤਮਾ ਨੇ ਜਾਂ ਤਾਂ ਅਰਦਾਸ ਦੁਆ ਲਈ ਦਿੱਤੇ ਹਨ ਜਾਂ ਫਿਰ ਕਰਮ ਕਰਨ ਲਈ, ਮੰਗਣ ਲਈ ਨਹੀਂ। ਅਗਰ ਤੁਸੀਂ ਸਹੀ ਸਲਾਮਤ ਹੋ, ਮਿਹਨਤ ਹੱਕ ਹਲਾਲ ਦਸਾਂ ਨੌਆਂ ਦੀ ਕਿਰਤ ਕਮਾਈ ਕਰਕੇ ਖਾਓ, ਮੰਗੋ ਨਾ। ਹੇ ਭਲੇ ਮਾਨਸਾ, ਇੱਕ ਪਾਸੇ ਵਾਹਿਗੁਰੂ ਨੂੰ ਯਾਦ ਕਰਦਾ ਹੈ, ਆਪਣੇ ਆਪ ਨੂੰ ਉਸ ਦਾ ਭਗਤ ਸੰਤ ਅਖਵਾਉਂਦਾ ਹੈ ਔਰ ਮੰਗਦਾ ਉਹਨਾਂ ਤੋਂ ਹੈ ਜਿਨ੍ਹਾਂ ਨੇ ਕਦੇ ਪਰਮਾਤਮਾ ਨੂੰ ਦੇਖਿਆ ਹੀ ਨਹੀਂ, ਕਦੇ ਉਹ ਜ਼ਿਕਰ ਹੀ ਨਹੀਂ ਕਰਦੇ। ਕਿੱਦਾਂ ਦਾ ਭਗਤ ਹੈ ਤੂੰ? ਕੀ ਤੇਰਾ ਪਰਮਾਤਮਾ ਤੈਨੂੰ ਦੋ ਸਮੇਂ ਦਾ ਖਾਣਾ ਨਹੀਂ ਦੇ ਸਕਦਾ? ਦੇ ਸਕਦਾ ਹੈ। ਇਸੇ ਲਈ ਤਾਂ ਉਸਨੇ ਸਰੀਰ ਦਿੱਤਾ ਹੈ ਕਿ ਤੂੰ ਕਰਮ ਕਰਕੇ ਖਾਵੇਂ। ਸੋ ਮੰਗਨ ਮਰਨ ਸਮਾਨ ਹੈ, ਮਤ ਕੋਈ ਮੰਗੋ ਭੀਖ, ਮੰਗਨ ਸੇ ਮਰਨਾ ਭਲਾ, ਯਹ ਸਤਿਗੁਰ ਕੀ ਰੀਤ। ਕਿ ਯਹੀ ਗੁਰੂ ਪੀਰ ਫਕੀਰਾਂ ਦੀ ਪਰਮਾਤਮਾ ਦੀ ਰੀਤ ਹੈ ਕਿ ਉਸ ਦੀ ਯਾਦ ਵਿੱਚ ਤੜਫ ਕੇ ਪ੍ਰਾਣ ਤਾਂ ਚਾਹੇ ਦੇ ਦਿਓ, ਪਰ ਕਿਸੇ ਦੇ ਅੱਗੇ ਹੱਥ ਨਾ ਫੈਲਾਓ। ਇਹਦੇ 'ਚ ਕੋਈ ਅਹੰਕਾਰ ਦੀ ਗੱਲ ਨਹੀਂ ਹੈ, ਅਧਿਕਾਰ ਦੀ ਗੱਲ ਹੈ। ਪਰਮਾਤਮਾ ਨੇ ਅਧਿਕਾਰ ਦਿੱਤਾ ਹੈ। ਕਈ ਵਾਰ ਦੇਖਿਆ ਹੈ ਨੌਜਵਾਨ ਹੁੰਦੇ ਹਨ ਹੱਟੇ ਕੱਟੇ, ਬਿਲਕੁਲ ਤੰਦਰੁਸਤ, ਪਰ ਮੰਗ ਰਹੇ ਹੁੰਦੇ ਹਨ ਭੀਖ। ਦੇਣ ਵਾਲਾ ਵੀ ਗੁਨਾਹੀ ਔਰ ਲੈਣ ਵਾਲਾ ਤਾਂ ਹਰਾਮ ਦੀ ਖਾਂਦਾ ਹੀ ਖਾਂਦਾ ਹੈ, ਕਿਉਂਕਿ ਪਰਮਾਤਮਾ ਨੇ ਸਰੀਰ ਕਰਮ ਕਰਨ ਲਈ ਦਿੱਤਾ ਹੈ। ਇਤਿਹਾਸ ਗਵਾਹ ਹੈ, ਚਾਹੇ ਤੁਸੀਂ ਪੜ੍ਹ ਕੇ ਦੇਖ ਲਵੋ, ਕਬੀਰ ਜੀ, ਸ਼ੇਖ ਫਰੀਦ, ਨਾਮਦੇਵ, ਧੰਨਾ ਭਗਤ, ਦਸੇ ਗੁਰੂ ਸਹਿਬਾਨ, ਜਿੰਨੇ ਵੀ ਰੂਹਾਨੀ ਪੀਰ ਫਕੀਰ ਹੋਏ ਹਨ, ਸੂਫੀ ਫਕੀਰ ਹੋਏ ਹਨ, ਉਹਨਾਂ ਨੇ ਕਰਮ ਕਰਕੇ ਹੀ ਆਪਣਾ ਖਾਣਾ ਖਾਧਾ ਹੈ ਜਾਂ ਪਰਿਵਾਰ ਨੂੰ ਖਿਲਾਇਆ ਹੈ। ਕਬੀਰ ਜੀ ਖੇਸ ਦਰੀਆਂ ਬੁਣਿਆ ਕਰਦੇ ਸਨ, ਪਰਮਾਤਮਾ ਦੇ ਨਾਂ ਦਾ ਡੰਕਾ ਵੀ ਵਜਾਉਂਦੇ ਸਨ, ਪਰ ਮੰਗ ਕੇ ਨਹੀਂ ਸਨ ਖਾਂਦੇ। ਆਪਣੀ ਮਿਹਨਤ ਦੀ ਕਮਾਈ, ਹੱਕ ਹਲਾਲ ਦੀ ਰੋਜੀ ਰੋਟੀ ਖਾਂਦੇ ਸਨ। ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਵੀ ਇਹੀ ਰੀਤ ਚਲਾਈ, ਕਦੇ ਖੇਤੀ ਕੀਤੀ ਤਾਂ ਕਦੇ ਦੁਕਾਨ ਕਰਕੇ ਦਿਖਾਈ। ਉਹਨਾਂ ਦਾ ਕੋਈ ਇਹ ਮਤਲਬ ਨਹੀਂ ਸੀ ਕਿ ਉਹ ਇੱਕ ਦਿਖਾਵਾ ਹੈ ਜਾਂ ਲੋਕਾਂ ਦਾ ਭਰਮ ਤੋੜਨਾ ਹੈ, ਬਲਕਿ ਉਹਨਾਂ ਦਾ ਕਹਿਣਾ ਸੀ ਕਿ ਮਿਹਨਤ ਦੀ ਕਰਕੇ ਖਾਓ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰਪੀਰ ਹਾਮਾ ਤਾ ਭਰੇ ਜਾਂ ਮੁਰਦਾਰ ਨਾ ਖਾਏ। ਹੱਕ ਪਰਾਇਆ ਹਿੰਦੂ ਲਈ ਇਸ ਤਰ੍ਹਾਂ ਹੈ ਜਿੱਦਾਂ ਗਊ ਦਾ ਮਾਸ, ਔਰ ਮੁਸਲਮਾਨ ਲਈ ਇਸ ਤਰ੍ਹਾਂ ਹੈ ਜਿੱਦਾਂ ਸੂਅਰ ਦਾ ਮਾਸ। ਹੇ ਭਗਤੋ, ਹੇ ਵਾਹਿਗੁਰੂ ਅੱਲਾ ਰਾਮ ਨੂੰ ਯਾਦ ਕਰਨ ਵਾਲਿਓ, ਕਦੇ ਵੀ ਕਿਸੇ ਦਾ ਹੱਕ ਮਾਰ ਕੇ ਨਾ ਖਾਓ, ਬਲਕਿ ਹੱਕ ਹਲਾਲ ਦਸਾਂ ਨੌਆਂ ਦੀ ਕਿਰਤ ਕਰਕੇ ਖਾਓ।
ਸੋ ਪੀਰ ਪੈਗੰਬਰ ਪਹਿਲਾਂ ਖੁਦ ਕਰਦੇ ਹਨ, ਫਿਰ ਲੋਕਾਂ ਨੂੰ ਦੱਸਦੇ ਹਨ। ਇਹ ਨਹੀਂ ਹੁੰਦਾ ਕਿ ਲੋਕਾਂ ਨੂੰ ਸਮਝਾਇਆ ਜਾਵੇ ਵੀ ਮੰਗ ਕੇ ਨਾ ਖਾਓ ਜੀ, ਮਿਹਨਤ ਦੀ ਕਰਕੇ ਖਾਓ, ਔਰ ਖੁਦ ਚਾਦਰ ਵਿਛਾ ਲਈਏ ਵੀ ਭਾਈ ਜਿਹੜੀ ਸ਼ਰਧਾ ਹੈ ਦੋ ਚਾਰ ਚੜਾ ਕੇ ਇਧਰੋਂ ਥੋੜਾ ਜਿਹਾ ਪ੍ਰਸ਼ਾਦ ਖਾ ਕੇ ਚਲਦੇ ਜਾਓ। ਇਹ ਤਾਂ ਅਜੀਬੋ ਗਰੀਬ ਗੱਲ ਹੋ ਗਈ। ਹਿੰਦੀ ਵਿੱਚ ਇੱਕ ਕਹਾਵਤ ਹੈ, ਆਪ ਬਾਬਾ ਬੈਂਗਣ ਖਾਏ ਲੋਗੋਂ ਕੋ ਉਪਦੇਸ਼ ਬਤਾਏ। ਇੱਕ ਬਾਬਾ ਸੀ, ਲੋਕਾਂ ਨੂੰ ਕਹਿਣ ਲੱਗਿਆ ਬੈਂਗਣ ਨਹੀਂ ਖਾਣੇ ਚਾਹੀਦੇ। ਲੋਕ ਬਹੁਤ ਗੱਲ ਮੰਨਦੇ ਸਨ, ਕਹਿੰਦੇ ਜੀ ਸਤ ਬਚਨ, ਲੋਕ ਬੈਂਗਣ ਸਿੱਟਣ ਲੱਗੇ। ਉਹ ਆਪਣੇ ਚੇਲਿਆਂ ਨੂੰ ਕਹਿਣ ਲੱਗਿਆ, ਭਾਈ ਐਦਾਂ ਕਰੋ, ਜਿਹੜੇ ਬੈਂਗਣ ਸਿੱਟ ਰਹੇ ਹਨ ਸਾਰੇ ਚੁੱਕ ਲਿਆਓ। ਕਹਿੰਦੇ ਬਾਬਾ ਜੀ ਆਪਾਂ ਕੀ ਕਰਨਾ ਹੈ? ਕਹਿੰਦੇ ਆਪਾਂ ਭਰਤਾ ਬਣਾ ਕੇ ਖਾਵਾਂਗੇ। ਕਹਿੰਦੇ ਤੁਹਾਡੀ ਗੱਲ ਸਮਝ ਨਹੀਂ ਆਈ, ਲੋਕਾਂ ਨੂੰ ਕਹਿੰਦੇ ਹੋ ਬੈਂਗਣ ਨਾ ਖਾਇਆ ਕਰੋ, ਵਿੱਚ ਕੀੜੇ ਹੁੰਦੇ ਐ, ਖੁਦ ਕਹਿੰਦੇ ਹੋ ਬੈਂਗਣ ਆਪਾਂ ਭਰਤਾ ਬਣਾ ਕੇ ਖਾਵਾਂਗੇ। ਉਹ ਕਹਿੰਦਾ ਭੋਲਿਓ, ਜੇ ਲੋਕਾਂ ਨੂੰ ਕਵਾਂਗੇ ਕੀੜੇ ਹੁੰਦੇ ਤਦੇ ਤਾਂ ਮੁਫਤ 'ਚ ਬੈਂਗਣ ਮਿਲਣਗੇ, ਜੇ ਉਹੀ ਖਾਣ ਲੱਗੇ ਆਪਾਂ ਕਿੱਥੋਂ ਭਰਤਾ ਬਣਾ ਲਾਂਗੇ। ਸੋ ਐਦਾਂ ਦੀ ਜਮਾਤ ਦਾ ਅੱਜ ਸੰਸਾਰ ਵਿੱਚ ਕੋਈ ਕਮੀ ਨਹੀਂ ਹੈ। ਕਹਿਣਾ ਕੁਝ, ਕਰਨਾ ਕੁਝ, ਇਹ ਫਕੀਰਾਂ ਦਾ ਕੰਮ ਨਹੀਂ ਹੁੰਦਾ। ਪਹਿਲਾਂ ਉਹ ਕਰਦੇ ਹਨ, ਕਰਕੇ ਦੱਸਦੇ ਹਨ। ਜਿੱਦਾਂ ਤੁਹਾਨੂੰ ਦੱਸਿਆ, ਚਾਹੇ ਉਹ ਨਾਮਦੇਵ ਜੀ ਹੋਏ, ਚਾਹੇ ਸ਼ੇਖ ਫਰੀਦ ਹੋਏ, ਧੰਨਾ ਭਗਤ, ਸਭ ਨੇ ਕਰਮ ਵੀ ਕੀਤੇ ਔਰ ਵਾਹਿਗੁਰੂ ਪਰਮਾਤਮਾ ਦਾ ਨਾਮ ਵੀ ਜਪਿਆ। ਰਵਿਦਾਸ ਜੀ ਮਾਲਕ ਨੂੰ ਪਾ ਗਏ, ਪਰ ਆਪਣਾ ਧੰਦਾ ਜੁੱਤੇ ਬਣਾਉਣਾ ਨਹੀਂ ਛੱਡਿਆ। ਕੋਈ ਹੀਨ ਭਾਵਨਾ ਨਹੀਂ, ਕਿਉਂਕਿ ਉਹ ਤਾਂ ਇੱਕ ਕਰਮ ਹੈ। ਗਿਆਨ ਤਾਂ ਪਰਮਾਤਮਾ ਨਾਲ ਮਿਲਾ ਦਿੰਦਾ ਹੈ, ਪਰ ਗਿਆਨ ਨੂੰ ਚੱਕੀ ਫਿਰੋ, ਕਰਮ ਕਰੋ ਹੀ ਨਾ, ਤਾਂ ਗਿਆਨ ਬੋਝਾ ਢੋਣ ਤੋਂ ਇਲਾਵਾ ਕੁਝ ਵੀ ਨਹੀਂ। ਰੱਟਾ ਤਾਂ ਕੋਈ ਵੀ ਲਾ ਸਕਦਾ ਹੈ। ਤੁਸੀਂ ਪੜ੍ਹੇ ਲਿਖੇ ਹੋ, ਕਿਸੇ ਵੀ ਧਾਰਮਿਕ ਪਵਿੱਤਰ ਗ੍ਰੰਥਾਂ ਨੂੰ ਪੜ੍ਹ ਲਓ, ਰੱਟਾ ਲਾ ਲਓ, ਲੋਕਾਂ ਨੂੰ ਸ਼ਲੋਕ ਸੁਣਾਓਗੇ, ਲੋਕ ਵਾਹ ਵਾਹ ਕਰਨਗੇ, ਵਾਹ ਜੀ ਵਾਹ, ਇਹਨੇ ਤਾਂ ਕਮਾਲ ਕਰ ਦਿੱਤੀ। ਕਾਹਦੀ ਕਮਾਲ ਹੈ? ਕਮਾਲ ਤਾਂ ਉਸ ਦਾਤੇ ਦੀ ਹੈ ਜਿਹਨੇ ਇਦਾਂ ਦਾ ਦਿਮਾਗ ਦਿੱਤਾ ਹੈ ਕਿ ਰੱਟਾ ਲਾ ਲਿਆ। ਸੋ ਇਹ ਕੋਈ ਰੂਹਾਨੀਅਤ ਨਹੀਂ ਹੈ। ਰੱਟਾ ਲਾਉਣਾ ਰੂਹਾਨੀਅਤ ਹੈ, ਤੁਹਾਨੂੰ ਗਿਆਨ ਵੀ ਹੋਵੇ, ਉਸ ਗਿਆਨ ਤੇ ਖੁਦ ਚੱਲਦੇ ਵੀ ਹੋ। ਲੋਕਾਂ ਨੂੰ ਗਿਆਨ ਦੱਸਣਾ ਔਰ ਖੁਦ ਚੱਲਣਾ ਨਹੀਂ, ਇਹ ਭਗਤੀ ਭਾਵ ਨਹੀਂ ਹੈ। ਅਸੀਂ ਦੇਖਿਆ ਹੈ, ਬਹੁਤ ਜਗ੍ਹਾ ਦੇਖਿਆ, ਰੂਹਾਨੀਅਤ ਸੂਫੀਅਤ ਦੀ ਚਰਚਾ ਸੁਣੀ ਔਰ ਦੇਖਿਆ ਕਰਦੇ ਕੋਈ ਤਾਂ ਸ਼ਰੇਆਮ ਮੰਗ ਲੈਂਦਾ ਹੈ ਪਰਮਾਤਮਾ ਦੇ ਨਾਂ ਤੇ, ਕੋਈ ਆਪਣੇ ਚੇਲਿਆਂ ਨੂੰ ਕਹਿ ਕੇ ਮੰਗ ਲੈਂਦਾ ਹੈ, ਉਹ ਕਹਿੰਦੇ ਬਾਬਾ ਥੋੜ੍ਹਾ ਹੀ ਮਾਇਆ ਨੂੰ ਹੱਥ ਲਾਉਂਦਾ ਹੈ। ਹਾਂ, ਤੁਸੀਂ ਚੜ੍ਹਾ ਦਿਓਗੇ, ਇੱਕ ਦੇ ਬਦਲੇ ਦਸ ਮਿਲਣਗੇ। ਇਹ ਵੀ ਅਸੀਂ ਆਪਣੇ ਕੰਨੀ ਸੁਣਿਆ। ਕਈ ਇਦਾਂ ਦੇ ਵੀ ਦੇਖੇ, ਬਿਲਕੁਲ ਨਹੀਂ ਲੈਂਦੇ, ਬਿਲਕੁਲ ਨਹੀਂ ਲੈਂਦੇ, ਚੜ੍ਹਾ ਗਏ ਤਾਂ ਕਹਿੰਦੇ ਕੋਈ ਗੱਲ ਨਹੀਂ, ਆਪਾਂ ਕਿਹੜਾ ਮੰਗਿਆ ਸੀ। ਨਵੇਂ ਨਵੇਂ ਤਰੀਕੇ, ਜਦ ਕਿ ਕਿਸੇ ਵੀ ਧਰਮ ਗ੍ਰੰਥ ਅੰਦਰ ਕਿਸੇ ਵੀ ਰੂਹਾਨੀ ਸੂਫੀ ਸੰਤ ਨੇ ਕਿਤੇ ਵੀ ਨਹੀਂ ਲਿਖਿਆ ਕਿ ਅੱਲਾ ਵਾਹਿਗੁਰੂ ਰਾਮ ਕਿਸੇ ਦੇ ਪੈਸੇ ਦਾ ਮੁਹਤਾਜ ਹੈ। ਕਿਤੇ ਵੀ ਨਹੀਂ ਲਿਖਿਆ ਕਿ ਉਹ ਪੈਸੇ ਨਾਲ ਖੁਸ਼ ਹੁੰਦਾ ਹੈ। ਗੁਰੂ ਸਾਹਿਬਾਨਾਂ ਦੀ ਪਵਿੱਤਰ ਗੁਰਬਾਣੀ ਪੜ੍ਹੋ, ਅਸੀਂ ਪੜ੍ਹਿਆ ਹੈ ਤਦੇ ਤੁਹਾਡੀ ਸੇਵਾ ਚਰਜ ਕਰਦੇ ਹਾਂ, ਸਾਨੂੰ ਕਿਧਰੇ ਨਹੀਂ।